ਸਾਹਿਬ ਜੀ। ਨਿਰੰਕਾਰ ਨਿਰਬਿਕਾਰ ਨਿਰਲੰਭ ਨਿਰਬਿਕਾਰ। ਨੰਨਾ ਰਾਰੇ ਸਿਹਾਰੀ, ਬੱਬੇ ਸਿਹਾਰੀ, ਕੱਕੇ ਕੰਨਾ ਰਾਰਾ, ਨਿਰਬਿਕਾਰ। ਕਿਉਂਕਿ ਨੰਨੇ ਦੇ ਪੈਰ 'ਚ ਅੱਧਾ ਰਾਰਾ ਹੈ, ਇਸ ਕਰਕੇ ਨੰਨੇ ਸਿਹਾਰੀ ਲੱਗੀ ਹੋਈ ਹੈ। ਉਚਾਰਨ ਕਰਨਾ ਨੰਨਾ ਰਾਰੇ ਸਿਹਾਰੀ, ਬੱਬੇ ਸਿਹਾਰੀ, ਕੱਕੇ ਕੰਨਾ ਰਾਰਾ, ਨਿਰਬਿਕਾਰ। ਨਿਰਲੰਭ, ਨੰਨਾ ਰਾਰੇ ਸਿਹਾਰੀ, ਲੱਲੇ ਟਿੱਪੀ ਭੱਬਾ, ਨਿਰਲੰਭ। ਆਦਿ ਅਨੀਲ ਅਨਾਦਿ ਅਸੰਭ। ਅਨੀਲ ਤੇ ਵਿਸਰਾਮ ਲਾਉਣਾ ਹੈ। ਐੜਾ ਸੱਸੇ ਟਿੱਪੀ ਭੱਬਾ, ਅਸੰਭ। ਬੱਬਾ ਨਹੀਂ ਬੋਲਣਾ, ਭੱਬਾ ਬੋਲਣਾ ਹੈ। ਅਸੰਭ, ਨਿਰਲੰਭ ਅਸੰਭ। ਤਾ ਕਾ ਮੂੜ ਉਚਾਰਤ ਭੇਦਾ। ਤਾ ਕਾ, ਇੱਥੇ ਵਿਸਰਾਮ ਲਾਉਣਾ, ਵੱਖ ਵੱਖ ਬੋਲਣਾ, ਇਕੱਠਾ ਨਹੀਂ ਬੋਲਣਾ, ਤਾ ਕਾ ਨਹੀਂ ਬੋਲਣਾ, ਤਾ ਕਾ ਵੱਖ ਵੱਖ ਬੋਲਣਾ। ਮੂੜ, ਇਸ ਨੂੰ ਮੂੜ ਬੋਲਣਾ, ਮੂੜ ਭਾਰਾ ਉਚਾਰਨ ਕਰਨਾ, ਮੂੜ ਉਚਾਰਤ ਭੇਦਾ, ਇਹ ਭਾਰਾ ਬੋਲਣਾ ਹੈ। ਜਾ ਕੋ ਭੇਵ ਨ ਪਾਵਤ ਬੇਦਾ। ਜਾ ਕੋ ਵੱਖ ਵੱਖ ਬੋਲਣਾ, ਕੱਕੇ ਓੜਾ ਕੋ, ਭੇਵ, ਇੱਥੇ ਵਿਸਰਾਮ ਲਾਉਣਾ ਹੈ। ਨੰਨਾ ਮੁਕਤਾ ਨਾ, ਕੰਨਾ ਨਹੀਂ ਲਾਉਣਾ, ਜੇ ਕੰਨਾ ਲਾਵਾਂਗੇ ਨਾ ਬੋਲਿਆ ਜਾਵੇਗਾ, ਨਾ ਬੋਲਿਆ ਜਾਵੇਗਾ। ਇਹ ਕੰਨੇ ਤੋਂ ਬਿਨਾਂ ਹੈ, ਮੁਕਤਾ ਹੈ, ਇਸ ਨੂੰ ਬੋਲਿਆ ਜਾਵੇਗਾ ਨਾ, ਨਾ ਪਾਵਤ ਬੇਦਾ। ਤਾ ਕਉ ਕਰ ਪਾਹਨ ਅਨੁਮਾਨਤ। ਤਾ ਕਉ, ਕੱਕੇ ਕਨੌੜਾ ਕਉ, ਇੱਥੇ ਵਿਸਰਾਮ ਲਾਉਣਾ ਹੈ। ਅਨੁਮਾਨਤ, ਐੜਾ ਨੰਨੇ ਔਂਕੜ ਮੰਮੇ ਕੰਨਾ ਨੰਨਾ ਤੱਤਾ, ਅਨੁਮਾਨਤ। ਮਹਾ ਮੂੜ ਕਛ ਭੇਦ ਨ ਜਾਣਤ। ਮਹਾ ਮੂੜ ਤੇ ਵਿਸਰਾਮ ਲਾਉਣਾ ਹੈ। ਕਛ ਭੇਦ ਨ ਜਾਣਤ। ਮਹਾਦੇਵ ਕਉ, ਮਹਾ ਤੇ ਬਿੰਦੀ ਲਾਉਣੀ ਕੰਨੇ ਦੇ, ਮੰਮਾ ਹਾਏ ਕੰਨਾ ਉੱਤੇ ਬਿੰਦੀ, ਦੱਦੇ ਲਾਂ ਵਵਾ, ਮਹਾਦੇਵ ਕਉ, ਕੱਕੇ ਕਨੋੜਾ ਕਉ, ਇੱਥੇ ਵਿਸਰਾਮ ਲਾਉਣਾ ਹੈ। ਕਹਿਤ ਸਦਾ ਸਿਵ, ਸਦਾ ਪੋਲਾ ਬੋਲਣਾ, ਸਦਾ ਸਿਵ। ਨਿਰੰਕਾਰ ਕਾ, ਇੱਥੇ ਵਿਸਰਾਮ ਲਾਉਣਾ ਹੈ। ਚੀਨਤ ਨਹਿ ਭਿਵ, ਇਸ ਨੂੰ ਭੇਵ ਨਹੀਂ ਬੋਲਣਾ, ਭਿਵ ਬੋਲਣਾ, ਭੱਬੇ ਸਾਰੀ ਬਾਬਾ ਭਿਵ। ਆਪ ਆਪਣੀ ਬੁੱਧ ਹੈ ਜੇਤੀ। ਆਪਣੀ, ਐੜੇ ਕੰਨਾ ਪੱਪੇ ਔਂਕੜ ਨੰਨੇ ਬਿਹਾਰੀ, ਆਪਣੀ ਬੁੱਧ, ਬੱਬੇ ਔਂਕੜ ਉੱਤੇ ਅਧਕ ਧੱਦੇ ਸਿਹਾਰੀ, ਬੁੱਧ, ਧੱਦਾ ਭਾਰਾ ਬੋਲਣਾ, ਬੁੱਧ ਹੈ ਜੇਤੀ।
ਬਰਨਤ ਭਿੰਨ ਭਿੰਨ ਤੁਹਿ ਤੇਤੀ। ਭਿੰਨ ਟਿੱਪੀ ਲਾ ਕੇ ਭਿੰਨ ਭਿੰਨ ਤੁਹਿ ਬੋਲਣਾ, ਤੱਤੇ ਔਂਕੜ ਹਾਹੇ ਸਿਹਾਰੀ ਤੁਹਿ, ਹੋੜਾ ਨਹੀਂ ਲਾਉਣਾ, ਜੇ ਹੋੜਾ ਲਾਵਾਂਗੇ ਤੋਹੇ ਬੋਲਿਆ ਜਾਵੇਗਾ। ਇਹ ਔਂਕੜ ਲੱਗੀ ਹੈ, ਲਘੂ ਮਾਤਰਾ ਹੈ। ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ। ਲਖਾ ਪੋਲਾ ਜਿਹਾ ਬੋਲਣਾ ਹੈ, ਨ ਜਾਏ ਇੱਥੇ ਵਿਸਰਾਮ ਲਾਉਣਾ ਹੈ। ਪਸਾਰਾ। ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਕੱਕੇ ਸਿਹਾਰੀ ਕਿਹ, ਇਹਨੂੰ ਲਾਂ ਨਹੀਂ ਲਾਉਣੀ, ਸਿਹਾਰੀ ਲਾਉਣੀ। ਸਿਹਾਰੀ ਜਿਹੜੀ ਲਘੂ ਮਾਤਰਾ ਹੈ, ਲਾਂ ਦੀਰਘ ਮਾਤਰਾ। ਜੇ ਲਾਂ ਲਾਵਾਂਗੇ ਬਣ ਜਾਣਾ ਕੇਹ, ਇਹ ਸਿਹਾਰੀ ਲੱਗੀ ਹੈ ਕਿਹ, ਬੱਬੇ ਸਿਹਾਰੀ ਉੱਤੇ ਅਧਕ ਧੱਦੇ ਸਿਹਾਰੀ ਬਿਧ ਸਜਾ, ਇੱਥੇ ਵਿਸਰਾਮ ਲਾਉਣਾ ਹੈ। ਪ੍ਰਥਮ ਸੰਸਾਰਾ, ਪੱਪਾ ਅੱਧਾ ਰਾਰਾ ਪੈਰ 'ਚ, ਥੱਥਾ ਮੰਮਾ ਪ੍ਰਥਮ। ਕਈ ਗੁਟਕਾ ਸਭਾ ਵਿੱਚ ਪੱਪੇ ਸਿਹਾਰੀ ਆਇਆ ਹੈ, ਪੈਰ 'ਚ ਅੱਧਾ ਰਾਰਾ ਥੱਥਾ ਮੰਮਾ ਪ੍ਰਿਥਮ, ਪਰ ਸ਼ੁੱਧ ਉਚਾਰਨ ਜਿਹੜਾ ਹੈ ਇਹ ਸਿਹਾਰੀ ਤੋਂ ਬਿਨਾਂ ਹੈ। ਪੱਪੇ ਪੈਰ 'ਚ ਅੱਧਾ ਰਾਰਾ ਥੱਥਾ ਮੰਮਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ। ਏਕੈ ਰੂਪ ਇੱਥੇ ਵਿਸਰਾਮ ਲਾਉਣਾ ਹੈ, ਅਨੂਪ ਸਰੂਪਾ। ਰੰਕ ਭਇਓ ਰਾਵ ਕਹੀ ਭੂਪਾ। ਭਇਓ ਇੱਥੇ ਵਿਸਰਾਮ ਲਾਉਣਾ ਹੈ, ਭੱਬਾ ਈੜੀ ਸਿਹਾਰੀ ਊੜੇ ਹੋੜਾ ਖੁੱਲੇ ਮੂੰਹ ਵਾਲਾ, ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ। ਜੇਰਜ ਤੇ ਵਿਸਰਾਮ ਲਾਉਣਾ ਹੈ। ਉਤਭੁਜ ਖਾਨ ਬਹੁਰ ਰਚ ਦੀਨੀ। ਊੜੇ ਔਂਕੜ ਉੱਤੇ ਅਧਕ ਤੱਤਾ, ਭੱਬੇ ਔਂਕੜ ਜੱਜਾ, ਉਤਭੁਜ ਖਾਨ ਇੱਥੇ ਵਿਸਰਾਮ ਲਾਉਣਾ ਹੈ। ਬਹੁਰ ਰਚ ਰਾਰਾ ਉੱਤੇ ਅਧਕ ਚੱਚੇ ਸਿਹਾਰੀ ਰਚ ਦੀਨੀ। ਉਤਭੁਜ ਖਾਨ ਬਹੁਰ ਰਚ ਦੀਨੀ।